ਬਿਲਕੁਲ, ਦੇਖੋ, ਮਾਹੌਲ ਬਹੁਤ ਹੀ ਖਰਾਬ ਹੈ। ਅ, ਇੱਥੇ ਜਿਹੜਾ ਲਾਅ ਐਂਡ ਆਰਡਰ ਹੈ, ਉਹਦੀ ਧੱਜੀਆਂ ਉੱਡ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਹੁਣੇ ਕੁਝ ਟਾਈਮ ਪਹਿਲਾਂ ਹੀ ਇੱਥੇ ਗੋਲੀ ਵੀ ਚੱਲੀ ਹੈ, ਸਿਰ ਵੀ ਫਾੜੇ ਗਏ ਹੈ, ਲੋਕਾਂ ਦੀਆਂ ਫਾਈਲਾਂ ਜਿਹੜੀਆਂ ਹੈਗੀਆਂ ਉਹ ਵੀ ਫਾੜਤੀਆਂ। ਜਿਹੜੇ ਲੋਕ ਇੰਨੇ ਦਿਨਾਂ ਦੀ ਮਿਹਨਤ ਕਰਕੇ ਆਪਣੀ ਫਾਈਲ ਤਿਆਰ ਕਰ ਰਹੇ ਆ, ਉਹ ਤੇ ਪਾਣੀ ਪਾ ਰਹੇ ਹੈ, ਉਹਨਾਂ ਦੀ ਫਾਈਲਾਂ ਤੋੜਦੇ। ਤੁਸੀਂ ਦੇਖੋਗੇ ਨੀਚੇ ਕਾਗਜ਼ ਹੀ ਕਾਗਜ਼ ਹੋ ਸਕੇ। ਕਿਉਂ ਇਸ ਤਰ੍ਹਾਂ ਦੇ ਧੱਕਾ ਕਰ ਰਹੇ ਆ? ਤੁਸੀਂ ਦੇਖੋ, ਉਹਨੇ ਫਾਈਲ ਤਿਆਰ ਕਰਾਈ ਹੈ ਔਰ ਉਹ ਸਰਬ ਸਹਿਮਤੀ ਸੀ, ਇਹਦੀ ਫਾਈਲ ਫਾੜਤੀ। ਕਿਉਂ ਇਸ ਤਰ੍ਹਾਂ ਧੱਕਾਸ਼ਾਹੀ ਕਰ ਰਹੇ? ਕੀ ਲੋਗੇ ਲੋਕ ਜਿਹੜੇ ਹੈ ਉਹ ਇਹ ਜਿਹੜੀ ਨਾਇਨਸਾਫੀ ਉਹਨਾਂ ਨਾਲ ਕਰ ਰਹੇ ਆ? ਜੇ ਲੋਕੀ ਬਦਲਾਵ ਲੈ ਕੇ ਆਏ ਤੇ ਬਦਲਾਵ ਨੂੰ ਬਦਲ ਵੀ ਦੇਵਾਂਗੇ ਆਪਾਂ। ਜੇ ਇਲੈਕਸ਼ਨ ਲੜ ਰਹੇ ਆ, ਤੁਸੀਂ ਕਿਉਂ ਨਹੀਂ ਲੋਕਾਂ ਦੀ ਰਜ਼ਾਮੰਦੀ ਨਾਲ ਸਰਪੰਚ ਬਣਾ ਰਹੇ? ਧੱਕੇਸ਼ਾਹੀ ਨਾਲ ਕੀ ਹੋਊਗਾ? ਕਿੰਨੀ ਦੇਰ ਤੁਸੀਂ ਧੱਕਾ ਕਰੋਗੇ? ਉਹ ਦਿਨ ਗਿਆ ਜਦ ਲੋਕ ਚੁੱਪ ਰਹਿੰਦੇ ਸੀ, ਲੋਕ ਆਵਾਜ਼ ਉਠਾਵਾਂਗੇ। ਅੱਜ ਸਾਡੀ ਇੱਥੇ ਲੇਡੀਜ਼ ਜਿਹੜੀਆਂ, ਤੁਸੀਂ ਦੇਖੋ, ਲਾਈਨ ਦੇ ਵਿੱਚ ਲੱਗੀਆਂ ਹੋਈਆਂ।
ਇੱਕ ਲੇਡੀ ਦੀ ਸੱਟ ਵੱਜੀ ਹੈ।
ਇੱਕ ਲੇਡੀ ਦੇ ਸੱਟ ਵੱਜੀ ਹੈ। ਕਿੰਨਾ ਗਲਤ ਹੋ ਰਿਹਾ ਹੈ। ਆਪਾਂ ਫਾਈਲਾਂ ਜੇ ਜਮ੍ਹਾਂ ਕਰਾਣੀ ਹੈ, ਕਿਉਂ ਨਹੀਂ ਆਪਾਂ ਲਾਈਨਾਂ ਦੇ ਵਿੱਚ ਲੱਗ ਰਹੇ? ਕਿਉਂ ਦੂਜੀ ਪਾਰਟੀ ਝਾੜੂ ਦੀਆਂ ਜਿਹੜੀਆਂ ਫਾਈਲਾਂ ਹੈ ਰਾਤੋਂ ਰਾਤ ਜਮ੍ਹਾਂ ਹੋ ਗਈਆਂ, ਕਿਉਂ ਬਾਕੀ ਪਾਰਟੀ ਦੀ ਨਹੀਂ ਹੋ ਰਹੀਆਂ?
ਹਾਂਜੀ,
ਇਹ ਚੀਜ਼ਾਂ ਬਹੁਤ ਗਲਤ ਹੈ।
ਪਹਿਲੀ ਵਾਰ ਮੋਗੇ 'ਚ ਗੋਲੀ ਚੱਲੀ ਹੈ ਜੀ, ਫਸਟ ਟਾਈਮ।
ਤੁਸੀਂ ਦੇਖੋ, ਹਾਲ ਬਹੁਤ ਖਰਾਬ ਹੈ, ਲੋਕ ਬਹੁਤ ਹੀ ਖੱਜਲ ਖਰਾਬ ਹੋ ਰਹੇ ਆ। ਟਾਈਮ ਇਹਨਾਂ ਨੇ ਗਿਆਰਾਂ ਤੋਂ ਤਿੰਨ ਵਜੇ ਦਾ ਰੱਖਿਆ ਹੈ, ਲੇਕਿਨ ਹਜੇ ਤੱਕ ਵੀ ਜਿਹੜੀਆਂ ਫਾਈਲਾਂ ਹੈ ਜਮ੍ਹਾਂ ਨਹੀਂ ਹੋ ਰਹੀਆਂ। ਲੇਡੀਜ਼ ਵਿਚਾਰੀਆਂ ਸਵੇਰ ਦੀਆਂ ਅੱਠ ਵਜੇ ਦੀਆਂ, ਕੋਈ ਪੰਜ ਵਜੇ ਦਾ ਆਇਆ ਹੋਇਆ, ਚਾਰ ਵਜੇ ਦੇ ਆਏ ਹੋਏ।
ਚਾਰ ਵਜੇ ਜੀ, ਦੋ ਇਹਦੇ ਕਾਗਜ਼ ਭਰਤੇ।
ਕਿਉਂ ਆਪਣੇ ਪੰਜਾਬ ਦੇ ਹਾਲਾਤ ਦਿਨ ਪ੍ਰਤੀ ਦਿਨ ਖਰਾਬ ਹੋ ਰਹੇ ਹੈ? ਬਿਲਕੁਲ, ਮੈਂ ਸਵੇਰੇ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਸੀ, ਮੈਂ ਡੀਸੀ ਸਰ ਨੂੰ ਵੀ ਇਹੀ ਰਿਕੁਐਸਟ ਕੀਤੀ ਸੀ ਕਿ ਤੁਸੀਂ ਬਹੁਤ ਧਿਆਨ ਦਿਓ, ਕਿਉਂਕਿ ਕਿਤੇ ਨਾ ਕਿਤੇ ਪ੍ਰੈਸ਼ਰ ਹੈ ਉਹਨਾਂ ਨੂੰ ਵੀ ਕਿ ਜਿਹੜਾ ਉਹਨਾਂ ਦੇ ਲੋਕਾਂ ਦੇ ਨਾਲ ਸਹਿਮਤੀ ਰੱਖਣ, ਲੇਕਿਨ ਲੋਕ ਜਿਹੜੇ ਚੁੱਪ ਨਹੀਂ ਕਰਨਗੇ। ਜੇ ਉਹਨਾਂ ਨਾਲ ਧੱਕਾਸ਼ਾਹੀ ਹੋਊਗੀ, ਉਹ ਲੋਕ ਜ਼ਰੂਰ ਆਵਾਜ਼ ਉਠਾਉਣਗੇ। ਤੁਸੀਂ ਹਜੇ ਇੱਕ ਦਿਨ ਬਾਅਦ ਦੇਖਿਓ, ਜਿਹੜੇ ਸਰਪੰਚ ਦੂਸਰੀ ਪਾਰਟੀਆਂ ਦੇ ਜਿੱਤ ਰਹੇ ਹੈ, ਉਹਨਾਂ ਦੀਆਂ ਫਾਈਲਾਂ ਕੈਂਸਲ ਹੋਣੀ ਹੈ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੇ ਆਪਣੀ ਲਿਸਟ ਤਿਆਰ ਕੀਤੀ ਹੋਈ ਹੈ ਕਿ ਕਿਹੜੇ ਬੰਦਿਆਂ ਨੂੰ ਅੱਗੇ ਲੈ ਕੇ ਆਉਣਾ।
ਹਾਂਜੀ, ਸਹੀ ਹੈ ਜੀ।
ਇਸ ਤਰ੍ਹਾਂ ਦੀਆਂ ਜਿਹੜੀਆਂ ਧੱਕੇਸ਼ਾਹੀ ਹੈ, ਬਹੁਤ ਹੀ ਗਲਤ ਹੈ। ਪੰਜਾਬ ਦਾ ਜਿਹੜੇ ਹਾਲਾਤ ਹੈ ਅੱਗੇ ਹੀ ਬਹੁਤ ਖਰਾਬ ਹੋ ਚੁੱਕੇ ਹੈ। ਮੈਂ ਰਿਕੁਐਸਟ ਕਰੂੰਗੀ ਝਾੜੂ ਦੀ ਸਰਕਾਰ ਨੂੰ ਕਿ ਆਪਣੇ ਪੰਜਾਬ ਤੇ ਤਰਸ ਕਰਨ ਔਰ ਅਮਨ ਸ਼ਾਂਤੀ ਰੱਖਣ। ਕੀਤਾ ਗਿਆ ਔਰ ਆਹ ਕਾਗਜ਼ ਫਾੜਤੇ ਹੈ। ਕੀ ਗਰੀਬ ਬੰਦਾ ਸਰਪੰਚੀ ਲੜ ਨਹੀਂ ਸਕਦਾ? ਕੀ ਗਰੀਬਾਂ ਦੇ ਨਾਲ ਆ ਹੋਊਗਾ? ਮੈਨੂੰ ਲੱਗਦਾ ਕਿ ਸਮੇਂ ਬਹੁਤ ਹੀ ਖਰਾਬ ਆ ਗਿਆ। ਇਹ ਜਿਹੜਾ ਮਾਹੌਲ ਹੈ ਉਹ ਬਹੁਤ ਹੀ ਖਰਾਬ ਹੈ।